ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Ravi Malhotra kitchen 'ਚ ਤੁਹਾਡਾ ਸਵਾਗਤ ਹੈ।
ਅੱਜ ਅਸੀਂ ਬਣਾਵਾਂਗੇ ਜੀ ਬਹੁਤ ਹੀ ਮਜ਼ੇਦਾਰ ਟੇਸਟੀ ਚਾਹ।
ਅੱਜ ਅਸੀਂ ਜੀ ਕੜਕ ਮਜ਼ੇਦਾਰ ਚਾਹ ਜਿਹੜੀ ਹੈ ਬਣਾ ਕੇ ਤਿਆਰ ਕਰਾਂਗੇ।
ਤੇ ਇਹ ਚਾਹ ਜਿਹੜੀ ਹੈ ਜੀ ਅਸੀਂ ਦੋ ਕੱਪ ਚਾਹ ਲਵਾਂਗੇ।
ਸੋ ਦੋ ਕੱਪ ਜਿਹੜੀ ਅਸੀਂ ਚਾਹ ਬਣਾਉਣੀ ਹੈ ਅਤੇ ਦੋ ਕੱਪ ਦੁੱਧ ਜਿਹੜਾ ਅਸੀਂ ਲਵਾਂਗੇ।
ਤੇ ਚਾਹ ਨੂੰ ਪਹਿਲੇ ਆਪਣੀ ਤਰ੍ਹਾਂ ਅਸੀਂ
ਦੁੱਧ ਪਹਿਲਾਂ ਜਿਹੜਾ ਹੈ ਜੀ ਪਾਉਣ ਤੋਂ ਪਹਿਲਾਂ ਅਸੀਂ ਅੱਧਾ ਕੁ ਕੱਪ ਜਿਹੜਾ ਅਸੀਂ ਪਾਣੀ ਪਾਇਆ ਹੈ, ਕਿਉਂਕਿ ਜੋ ਦੁੱਧ ਹੈ ਜੀ ਇਹ ਸਾਡਾ ਫੁੱਲ ਫੈਟ ਦੁੱਧ ਲਿਆ ਹੈ ਅਤੇ ਜੇਕਰ ਥੋੜ੍ਹਾ ਜਿਹਾ ਪਾਣੀ ਪਾ ਲਾਂਗੇ ਤਾਂ ਦੁੱਧ ਜਿਹੜਾ ਹੈ ਨੀਚੇ ਨਹੀਂ ਲੱਗਦਾ ਭਾਂਡੇ 'ਚ।
ਤੇ ਇਹਦੇ ਵਿੱਚ ਦੁੱਧ ਥੋੜ੍ਹਾ ਜਿਹਾ ਚਾਹ ਦਾ ਤੇ ਪਹਿਲਾਂ ਅਸੀਂ ਅੱਧਾ ਕੱਪ ਪਾਣੀ ਕਰਕੇ ਤੇ ਦੋ
ਇਸ ਕਰਕੇ ਥੋੜ੍ਹਾ ਜਿਹਾ ਪਾਣੀ ਪਾ ਕੇ ਅਤੇ ਅਸੀਂ ਦੁੱਧ ਵੀ ਨਾਲ ਹੀ ਪਾਵਾਂਗੇ। ਦੋ ਕੱਪ ਅਸੀਂ ਇਹਦੇ 'ਚ ਦੁੱਧ ਪਾਵਾਂਗੇ। ਚਾਹ ਜਿਹੜੀ ਹੈ ਜੀ, ਚਾਹੇ ਅਸੀਂ ਅੱਧਾ ਕੱਪ ਪਾਣੀ ਵੀ ਵਿੱਚ ਪਾਇਆ ਹੈ, ਪਰ ਚਾਹ ਸਾਡੀ ਦੋ ਕੱਪ ਹੀ ਬਣ ਕੇ ਤਿਆਰ ਹੋਵੇਗੀ। ਸੋ ਦੁੱਧ ਪਾ ਕੇ ਅਤੇ ਪਾਣੀ ਤੇ ਦੁੱਧ ਨੂੰ ਜਿਹੜਾ ਹੈ ਚੰਗੀ ਤਰ੍ਹਾਂ ਉਬਾਲਾ ਦਵਾ ਲੈਣਾ, ਚੰਗੀ ਤਰ੍ਹਾਂ ਗਰਮ ਕਰ ਲਾਂਗੇ।
ਚਾਹ ਸਾਡੀ ਦੋ ਕੱਪ ਹੀ ਬਣੇਗੀ। ਤੇ ਜਿਹੜਾ ਅਸੀਂ ਪਾਣੀ ਪਾਇਆ ਹੈ ਜੀ, ਇਹ ਪਾਣੀ ਜਿਹੜਾ ਹੈ ਜੀ ਅਸੀਂ ਚਾਹ ਨੂੰ ਚੰਗੀ ਤਰ੍ਹਾਂ
ਗੈਸ ਜਿਹੜੀ ਹੈ ਜੀ ਉਸ ਨੂੰ ਪਹਿਲਾਂ ਅਸੀਂ ਤੇਜ਼ ਹੀ ਰੱਖਣਾ ਹੈ ਤਾਂ ਜੋ ਚੰਗੀ ਤਰ੍ਹਾਂ ਉਬਾਲਾ ਆ ਜਾਏ ਦੁੱਧ ਨੂੰ।
ਲਵਾਂਗੇ। ਤਾਂ ਚਾਹ ਸਾਡੀ ਦੋ ਕੱਪ ਹੀ ਬਣੇਗੀ।
ਸੋ ਸਾਰੇ ਆਪਣੇ ਘਰਾਂ ਦੇ ਵਿੱਚ ਵਧੀਆ ਚਾਹ ਬਣਾ ਕੇ ਹੀ ਪੀਂਦੇ ਹਨ, ਪਰ ਥੋੜ੍ਹਾ ਜਿਹਾ ਜੇਕਰ ਅਸੀਂ ਅਲੱਗ ਤਰੀਕੇ ਨਾਲ ਬਣਾਵਾਂਗੇ ਤਾਂ ਚਾਹ ਦਾ ਟੇਸਟ ਬਹੁਤ ਹੀ ਵਧੀਆ ਆਉਂਦਾ। ਸੋ ਦੁੱਧ ਨੂੰ ਜਿਹੜਾ ਹੈ ਜੀ ਚੰਗੀ ਤਰ੍ਹਾਂ ਉਬਾਲਾ ਆ ਗਿਆ ਅਤੇ ਇਸ ਤਰ੍ਹਾਂ ਉਬਾਲਾ ਆਉਣ ਤੋਂ ਬਾਅਦ ਅਸੀਂ ਗੈਸ ਜਿਹੜੀ ਅਸੀਂ ਇਸ ਨੂੰ ਸਲੋ ਕਰ ਦਾਂਗੇ ਅਤੇ ਹੁਣ ਅਸੀਂ ਇਹਦੇ ਵਿੱਚ ਪਾ ਦਿੱਤੀ ਹੈ ਜੀ ਚਾਹ ਪੱਤੀ।
ਜੀ
ਸੋ ਚਾਹ ਪੱਤੀ ਪਾਉਣ ਤੋਂ ਬਾਅਦ ਜਿਹੜਾ ਹੈ ਜੀ ਗੈਸ ਦੀ ਫਲੇਮ ਨੂੰ ਅਸੀਂ ਥੋੜ੍ਹਾ ਜਿਹਾ ਘੱਟ ਕਰ ਦੇਣਾ ਤਾਂ ਜੋ ਜਿਹੜੀ ਚਾਹ ਪੱਤੀ ਹੈ ਚੰਗੀ ਤਰ੍ਹਾਂ ਦੁੱਧ ਦੇ ਵਿੱਚ ਰਿੱਝ ਜਾਵੇ।
ਇਹਨੂੰ ਥੋੜ੍ਹਾ ਜਿਹਾ ਹਿਲਾ ਦੇਣਾ
ਅਸੀਂ ਚੀਨੀ ਨਹੀਂ ਪਾਉਣੀ ਬਿਲਕੁਲ ਨਾਲ, ਸਿਰਫ ਪੱਤੀ ਪਾ ਕੇ ਹੀ ਅਸੀਂ ਇਸ ਨੂੰ ਜਿਹੜਾ ਹੈ ਜੀ ਚੰਗੀ ਤਰ੍ਹਾਂ ਅਤੇ ਸੱਤ ਛੇ ਸੱਤ ਵਾਰੀ ਅਸੀਂ ਉਬਾਲਾ ਦਵਾ ਲੈਣਾ ਹੈ ਚਾਹ ਨੂੰ, ਤਾਂ ਜੋ ਚਾਹ ਦੇ ਵਿੱਚ ਜਿਹੜਾ ਹੈ ਜੀ ਚਾਹ ਪੱਤੀ ਦਾ ਪੂਰਾ ਜਿਹੜਾ ਹੈ ਉਹ ਕਲਰ ਆ ਜਾਏ, ਕਿਉਂਕਿ ਪੱਤੀ ਨੂੰ ਜਿੰਨਾ ਅਸੀਂ ਉਬਾਲਾਂਗੇ ਉਨਾ ਹੀ ਇਹਦਾ ਜਿਹੜਾ ਕਲਰ ਵਧੀਆ ਬਣਦਾ ਹੈ ਚਾਹ ਦਾ।
ਉਬਾਲ ਆ ਗਿਆ ਤੇ ਇਸ ਤਰ੍ਹਾਂ
ਇਸ ਕਰਕੇ ਥੋੜ੍ਹਾ ਜਿਹਾ ਅਸੀਂ ਇਹਨੂੰ ਹਿਲਾਈ ਜਾਵਾਂਗੇ ਤਾਂ ਜੋ ਪੱਤੀ ਦਾ ਵਧੀਆ ਕਲਰ ਜਿਹੜਾ ਨਿਕਲ ਕੇ ਆਵੇ, ਚਾਹ ਵਧੀਆ ਬਣੇ।
ਜੀ ਅਸੀਂ ਆਪਣਾ ਛੱਡ ਤੇ
ਸੋ ਦੇਖ ਸਕਦੇ ਹੋ ਕਿ ਅਜੇ ਜਿਹੜਾ ਪੱਤੀ ਦਾ ਕਲਰ ਜਿਹੜਾ ਹੈ ਦਿਖ ਰਿਹਾ ਸਾਨੂੰ, ਇਸ ਕਰਕੇ ਇੱਕ ਦੋ ਹੋਰ ਉਬਾਲੇ ਦਵਾਵਾਂਗੇ ਅਤੇ ਜਿਹੜਾ ਹੈ ਚਾਹ ਦਾ ਬਹੁਤ ਹੀ ਵਧੀਆ ਕਲਰ ਬਣੇਗਾ। ਸੋ ਚਾਹ ਨੂੰ ਜਿਹੜਾ ਹੈ ਜੀ ਜਿੰਨਾ ਅਸੀਂ ਉਬਾਲ ਕੇ ਬਣਾਵਾਂਗੇ ਉਨੀ ਚਾਹ ਵਧੀਆ ਬਣੇਗੀ। ਲੋ ਜੀ, ਅਸੀਂ ਇੱਕ ਦੋ ਹੋਰ ਉਬਾਲੇ ਦਵਾ ਲਏ ਹਨ ਅਤੇ ਜਿਹੜਾ ਹੈ ਚਾਹ ਪੱਤੀ ਦਾ ਬਿਲਕੁਲ ਪੂਰਾ ਕਲਰ ਜਿਹੜਾ ਹੈ ਜੀ ਚਾਹ ਦੇ ਵਿੱਚ ਆ ਗਿਆ
ਅਸੀਂ ਜੀ ਦੋ ਕੱਪ ਵਿੱਚ ਚਾਹ ਪੱਤੀ ਦਾ ਪਾਇਆ ਹੈ ਤੇ ਚੰਗੀ ਤਰ੍ਹਾਂ ਦੋ ਕੱਪ ਚਾਹ ਪੱਤੀ ਦਾ ਪਾਇਆ ਹੈ, ਚਾਹ ਨੂੰ ਉਬਾਲ ਲਵਾਂਗੇ ਥੋੜ੍ਹਾ
ਅਤੇ ਗੈਸ ਦੀ ਫਲੇਮ ਨੂੰ ਹੁਣ ਅਸੀਂ ਜੀ ਘੱਟ ਕਰ ਦਿੱਤਾ। ਥੋੜ੍ਹਾ ਜਿਹਾ ਹਿਲਾ ਲਾਂਗੇ ਇਹਨੂੰ ਫਿਰ ਅਸੀਂ।
ਤੇ ਚਾਹ ਨੂੰ ਜਦੋਂ ਅੱਛੀ ਤਰ੍ਹਾਂ ਅਸੀਂ ਜੀ ਉਬਾਲ ਲਿਆ ਹੈ ਚੰਗੀ ਤਰ੍ਹਾਂ, ਹੁਣ ਇਹਦੇ ਵਿੱਚ ਅਸੀਂ ਪਾਵਾਂਗੇ ਜੀ ਛੋਟੀ ਇਲਾਚੀ ਪਾਈ ਹੈ। ਇਲਾਚੀ ਪਾਉਣ ਦੇ ਨਾਲ ਚਾਹ ਦਾ ਹੋਰ ਵੀ ਵਧੀਆ ਟੇਸਟ ਆਏਗਾ।
ਹਿਸਾਬ ਦੇ ਨਾਲ ਜਿੰਨਾ ਅਸੀਂ
ਸੋ ਆਪਣੀ ਮਰਜ਼ੀ ਹੈ ਜੀ, ਜੇ ਤੁਸੀਂ ਇਲਾਚੀ ਪਾਉਣਾ ਚਾਹੁੰਦੇ ਹੋ। ਅਸੀਂ ਜਿਹੜਾ ਸਿਰਫ ਇਲਾਚੀ ਪਾਈ ਹੈ, ਇਸ ਤੋਂ ਇਲਾਵਾ ਕੋਈ ਹੋਰ ਚੀਜ਼ ਨਹੀਂ ਪਾਈ। ਹੁਣ ਅਸੀਂ ਨਾਲ ਹੀ ਇਹਦੇ 'ਚ ਚੀਨੀ ਪਾ ਦਿੱਤੀ ਹੈ ਤੇ ਚੀਨੀ ਜਿਹੜੀ ਹੈ ਜੀ ਤੁਸੀਂ ਆਪਣੇ ਹਿਸਾਬ ਦੇ ਨਾਲ ਜਿੰਨੀ ਵੀ ਪਾਣੀ ਚਾਹੁੰਦੇ ਹੋ ਆਪਣੇ ਟੇਸਟ ਦੇ ਅਨੁਸਾਰ। ਸੋ ਪ ਜਿਹੜਾ ਹੈ ਚੀਨੀ ਨੂੰ ਪਾਉਣ ਤੋਂ ਬਾਅਦ ਜਿਹੜਾ ਹੈ ਜੀ ਇਸ ਨੂੰ ਅਸੀਂ ਇੱਕ ਦੋ ਵਾਰੀ ਫਿਰ ਉਹ ਜਿਹੜਾ ਚੰਗੀ ਤਰ੍ਹਾਂ ਉਬਾਲਾ ਦਵਾ ਲੈਣਾ ਚਾਹ ਨੂੰ, ਤਾਂ ਜੋ ਜਿਹੜਾ ਹੈ ਜੀ ਇਲਾਚੀ ਦਾ ਅਤੇ ਚੀਨੀ ਦਾ ਪੂਰਾ ਟੇਸਟ ਆ ਜਾਏ ਇਹਦੇ 'ਚ। ਸੋ ਚਾਹ ਬਹੁਤ ਹੀ ਟੇਸਟੀ ਬਣ ਕੇ ਜਿਹੜੀ ਹੈ ਜੀ ਤਿਆਰ ਹੁੰਦੀ ਹੈ। ਇਸ ਤਰ੍ਹਾਂ ਜੇਕਰ ਅਸੀਂ ਚਾਹ ਜਿਹੜੀ ਹੈ ਥੋੜ੍ਹੀ ਜਿਹੀ ਅਲੱਗ ਤਰੀਕੇ ਨਾਲ ਬਣਾਈਏ ਤਾਂ। ਸੋ ਇਸ ਤਰ੍ਹਾਂ ਇੱਕ ਵਾਰੀ ਚਾਹ ਜ਼ਰੂਰ ਬਣਾ ਕੇ ਦੇਖਣਾ, ਕਿਉਂਕਿ ਆਮ ਤਰੀਕਾ ਜਿਹੜਾ ਹੈ ਜੀ ਸਭ ਦਾ ਘਰਾਂ 'ਚੋਂ ਹੀ ਹੁੰਦਾ ਹੈ ਕਿ ਪਹਿਲਾਂ ਅਸੀਂ ਜਿਹੜਾ ਹੈ ਪਾਣੀ ਪਾ ਕੇ, ਚੀਨੀ ਪੱਤੀ ਪਾ ਕੇ ਅਸੀਂ ਚਾਹ ਨੂੰ ਉਬਾਲਦੇ ਹਾਂ। ਲੇਕਿਨ ਜੇਕਰ ਇਸ ਥੋੜ੍ਹਾ ਜਿਹਾ ਅਲੱਗ ਤਰੀਕੇ ਨਾਲ ਬਣਾਓਗੇ ਤਾਂ ਚਾਹ ਦਾ ਅਲੱਗ ਹੀ ਟੇਸਟ ਆਏਗਾ, ਇੱਕਦਮ ਕੜਕ ਮਜ਼ੇਦਾਰ ਚਾਹ ਬਣ ਕੇ ਜਿਹੜੀ ਹੈ ਤਿਆਰ ਹੁੰਦੀ ਹੈ।
ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ
ਸੋ ਲਓ ਜੀ, ਚਾਹ ਸਾਡੀ ਬਣ ਕੇ ਤਿਆਰ ਹੋ ਗਈ ਹੈ। ਵੀਡੀਓ ਵਧੀਆ ਲੱਗੀ ਹੋਏ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ। ਵੀਡੀਓ ਦੇਖਣ ਲਈ ਧੰਨਵਾਦ।
ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ।